ਤੇ ਜਾਨ ਨੂੰ ਖਤਰੇ 'ਚ ਪਾ ਕੇ ਸਕੂਲੀ ਵਿਦਿਆਰਥੀ ਸੰਘਣੀ ਧੁੰਦ 'ਚ ਸਕੂਲ ਜਾ ਰਹੇ ਨੇ। ਜੀ ਹਾਂ, ਤਸਵੀਰਾਂ ਸਾਹਮਣੇ ਆਈਆਂ ਨੇ ਜਿਨ੍ਹਾਂ ਵਿੱਚ ਇੱਕ ਓਵਰਲੋਡ ਬੱਸ ਦੇ ਉੱਪਰ ਇਹ ਵਿਦਿਆਰਥੀ ਬੈਠੇ ਨਜ਼ਰ ਆ ਰਹੇ ਨੇ। ਸੰਘਣੀ ਧੁੰਦ ਦੇ ਠੰਡ ਪੈ ਰਹੀ ਹੈ, ਪਰ ਇਸ ਦੇ ਬਾਵਜੂਦ ਵੀ ਕਰੀਬ 5-6 ਵਿਦਿਆਰਥੀ ਬੱਸ ਦੇ ਉੱਪਰ ਬੈਠੇ ਨੇ, ਜਦਕਿ ਬੱਸ ਪੂਰੀ ਤਰ੍ਹਾਂ ਓਵਰਲੋਡ ਨਜ਼ਰ ਆ ਰਹੀ ਹੈ ਅਤੇ ਤੇਜ਼ ਰਫ਼ਤਾਰ ਵਿੱਚ ਇਹ ਬੱਸ ਗੁਜ਼ਰ ਰਹੀ ਹੈ, ਜਿਸ ਦੀ ਕਿ ਰਾਹਗੀਰਾਂ ਵੱਲੋਂ ਵੀਡੀਓ ਬਣਾਈ ਗਈ ਹੈ। ਤਾਂ ਇਹ ਵੀਡੀਓ ਸਮਰਾਲਾ ਦੀ ਦੱਸੀ ਜਾ ਰਹੀ ਹੈ, ਜਿੱਥੇ ਕਿ ਇੱਕ ਓਵਰਲੋਡ ਬੱਸ ਦੇ ਉੱਪਰ ਵਿਦਿਆਰਥੀ ਬੈਠੇ ਨਜ਼ਰ ਆ ਰਹੇ ਨੇ। ਤਸਵੀਰਾਂ ਸੋਸ਼ਲ ਮੀਡੀਆ ਤੇ ਤੇਜ਼ੀ ਨਾਲ ਵਾਇਰਲ ਹੋ ਰਹੀਆਂ ਨੇ ਅਤੇ ਹਰ ਕੋਈ ਬੱਸ ਚਾਲਕਾਂ ਖਿਲਾਫ ਕਾਰਵਾਈ ਦੀ ਮੰਗ ਕਰ ਰਿਹਾ ਹੈ। ਦੂਜੇ ਪਾਸੇ ਇੱਕ ਕਾਰ ਚਾਲਕ ਨੇ ਇਸ ਸਭ ਦੀ ਵੀਡੀਓ ਬਣਾਈ ਹੈ ਅਤੇ ਇਸ ਘਟਨਾ ਨੂੰ ਲੈ ਕੇ ਸਵਾਲ ਚੁੱਕੇ ਨੇ। ਤੁਹਾਨੂੰ ਪੂਰੀ ਵੀਡੀਓ ਦਿਖਾਉਂਦੇ ਹਾਂ ਕਿ ਆਖਿਰ ਇਹ ਪੂਰਾ ਮਾਮਲਾ ਹੈ ਕੀ ਸੀ।
ਚਲੋ ਜੀ, ਪੰਜਾਬ ਆ, UP ਨਹੀਂ ਹੈਗਾ। ਸਮਰਾਲਾ ਸ਼ਹਿਰ ਨੂੰ ਬੱਸ ਜਾ ਰਹੀ ਹੈ, ਉੱਪਰ ਸਟੂਡੈਂਟ ਬੈਠੇ ਨੇ, ਆਉਣ ਵਾਲੀ ਜਨਰੇਸ਼ਨ। ਧੁੰਦ ਪਈ ਹੈ, ਦੇਖੋ ਮਾੜਾ ਜਿਹਾ ਧਿਆਨ ਨਾਲ। ਮਾਛੀਵਾੜਾ ਸਾਹਿਬ ਤੋਂ ਸਮਰਾਲਾ। ਆ ਲਓ, ਕੋਈ ਜਾਨ ਦੀ ਪਰਵਾਹ ਨਹੀਂ। ਦੇਖੋ, ਲਓ, ਬੱਸ ਨੰਬਰ ਵੀ ਦਿਖਾਣਾ ਤੁਹਾਨੂੰ। ਆ ਨਹੀਂ ਰਿਹਾ, ਹੁਣ ਆ ਗਿਆ। ਇੱਕ ਇੱਕ ਮੁੰਡਾ, ਦੋ ਦੋ ਮੁੰਡੇ ਨਹੀਂ ਸਾਰਿਆਂ ਦੇ। ਬੱਸਾਂ ਦੀ ਘਾਟ ਲੱਗ ਰਹੀ ਹੈ ਤੁਹਾਨੂੰ ਪੰਜਾਬ ਦੇ ਵਿੱਚ, ਹੈ? ਪ੍ਰਾਈਵੇਟ ਬੱਸ ਮੈਂ ਬੋਲ ਕੇ ਦੱਸ ਦਿੰਦਾ, PB 02 DS 9574।
ਤਾਂ ਹੁਣ ਇੱਕ ਪਾਸੇ ਜਿੱਥੇ ਇਸ ਬੱਸ ਚਾਲਕਾਂ ਖਿਲਾਫ ਕਾਰਵਾਈ ਦੀ ਮੰਗ ਕੀਤੀ ਜਾ ਰਹੀ ਹੈ, ਉੱਥੇ ਹੀ ਇਹ ਵੀ ਸਵਾਲ ਹੈ ਕਿ ਇਸ ਤਰੀਕੇ ਨਾਲ ਬੱਚਿਆਂ ਨੂੰ ਸਕੂਲ ਭੇਜਣਾ ਜਾਂ ਫਿਰ ਵਿਦਿਆਰਥੀਆਂ ਦਾ ਬੱਸ ਦੇ ਉੱਪਰ ਬੈਠਣਾ ਕਿੰਨਾ ਸਹੀ ਹੈ। ਤੁਹਾਡਾ ਇਸ ਪੂਰੇ ਮਾਮਲੇ ਤੇ ਕੀ ਕਹਿਣਾ ਹੈ, ਆਪਣੀ ਰਾਏ ਜ਼ਰੂਰ ਦਿਓ। ਪਰ ਇਹ ਵੀ ਵੱਡਾ ਸਵਾਲ ਹੈ ਕਿ ਵਿਦਿਆਰਥੀਆਂ ਨੇ ਸਕੂਲ ਪਹੁੰਚਣਾ ਹੁੰਦਾ ਹੈ, ਸਕੂਲ ਦੀ ਟਾਈਮਿੰਗ ਹੁੰਦੀ ਹੈ, ਪਰ ਪਿੰਡਾਂ 'ਚ ਜੋ ਦੂਰ ਦੁਰਾਡੇ ਤੋਂ ਵਿਦਿਆਰਥੀ ਆਉਂਦੇ ਨੇ, ਉਹਨਾਂ ਨੂੰ ਬੱਸਾਂ ਨਾ ਮਿਲਣ ਕਰਕੇ ਅਜਿਹੇ ਕਦਮ ਚੁੱਕਣੇ ਪੈਂਦੇ ਨੇ। Bureau report, Central Punjab TV.